ਤੇ ਮੇਰੀ ਫੈਮਿਲੀ ਸਾਰੀ ਰੁਲੀ ਪਈ ਆ, ਮੈਂ ਆਪ ਰੁਲਿਆ ਫਿਰਦਾ ਆ। ਜੇ ਕਰੋੜਾਂ ਰੁਪਈਏ ਹੁੰਦੇ ਤਾਂ ਮੈਂ ਇਸ ਹਾਲਤ ਵਿੱਚ ਹੁੰਦਾ ਸਰ ਜੀ? ਮੈਨੂੰ ਇਹ ਸੀਗਾ ਵੀ ਮੈਂ ਜਾਂ ਤਾਂ ਆਪ ਮਰ ਜਾਵਾਂ ਜਾਂ ਆਪਣੇ ਪਰਿਵਾਰ ਨੂੰ ਕੁਝ ਦੇ ਕੇ ਮਾਰ ਦੇਵਾਂ, ਮੈਂ ਇਹਨਾਂ ਦੀ ਚੀਜ਼ਾਂ ਨੂੰ ਫੇਸ ਨਹੀਂ ਕਰ ਸਕਦਾ ਸੀਗਾ। ਹੁਣ ਜੇ ਕਿਸੇ ਨੇ ਪੰਜ ਲੱਖ ਜਾਂ ਦਸ ਲੱਖ ਦੀ ਕਮੇਟੀ ਪਾਈ, ਇੱਕ ਇੱਕ ਕਮੇਟੀ ਦਿੱਤੀ, ਉਹ ਦਸ ਦਸ ਲੱਖ ਰੁਪਏ ਸਰ ਜੀ ਗਣਾਉਂਦੇ ਪਏ ਆ। ਪੰਜ ਲੱਖ ਦਾ ਪੰਜ ਲੱਖ ਗਣਾਈ ਜਾਂਦੇ, ਦੋ ਲੱਖ ਦਾ ਦੋ ਲੱਖ ਗਣਾਈ ਜਾਂਦੇ।
ਇਹ ਹੁਣ ਬੰਦਾ ਇੱਕ ਸੁਸਾਈਡ ਨੋਟ ਲਿਖ ਕੇ ਅੱਜ ਚਲੋ ਕਿਸੇ ਬੰਦੇ ਦੇ ਨਾਲ ਪੇਸ਼ ਹੋ ਗਿਆ। ਆਹ ਬੰਦੇ ਜੀ ਮੈਨੂੰ ਅੱਧੀ ਰਾਤ ਨੂੰ ਫੋਨ ਕਰਦੇ ਆ, ਪਰੇਸ਼ਾਨ ਕਰਦੇ ਆ। ਉਹ ਪਰੇਸ਼ਾਨ ਤੈਨੂੰ ਅੱਧੀ ਰਾਤ ਨੂੰ ਬੰਦਾ ਪੈਸੇ ਦੇਣ ਨੂੰ ਥੋੜੋ ਕਰੂਗਾ, ਤੈਨੂੰ ਕੋ ਪੈਸੇ ਲੈਣ ਨੂੰ ਕਰੂਗਾ। ਇਹ ਕਹਿੰਦਾ ਜੀ ਜਿਹਨੇ ਦਸ ਹਜ਼ਾਰ ਰੁਪਈਆ ਦੇਣਾ, ਠੀਕ ਆ ਨਾ, ਉਹ ਦਸ ਲੱਖ ਮੰਗਦਾ। ਉਹ ਸ਼ੁਕਰ ਆ ਲਾਹਣਤੀਆ ਤੂੰ ਦਸ ਹਜ਼ਾਰ ਹੀ ਮੰਨਿਆ। ਉਹ ਲਿਖ ਕੇ ਮਰਨ ਵਾਲੇ ਮਰਨ ਵਾਲੇ ਨਹੀਂ ਹੁੰਦੇ। ਇੱਥੇ ਸ਼ਾਇਦ ਕਿੰਨੀਆਂ ਮੌਤਾਂ ਤੇਰੇ ਸਿਰ ਤੇ ਚੜ ਕੇ ਹੋਣੀਆਂ। ਮਰਨ ਨੂੰ ਮਨਜ਼ੂਰ ਆ ਤੁਸੀਂ? ਮਰਾਂਗੇ, ਹੈਪੀ ਦੇ ਸਿਰ ਤੇ ਚੜ ਕੇ ਮਰਾਂਗੇ। ਹਾਏ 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 ਹਾਏ।
ਬੀਤੇ ਦਿਨੀ ਫਗਵਾੜਾ ਵਿਖੇ ਬਹੁਚਰਚਿਤ ਕਮੇਟੀਆਂ ਦਾ ਪੈਸਾ ਹੜਪਣ ਵਾਲੇ ਸੰਜੀਵ ਕੁਮਾਰ ਸ਼ਰਮਾ ਉਰਫ ਹੈਪੀ ਦਾ ਮਾਮਲਾ ਕਾਫੀ ਭਖਿਆ ਹੋਇਆ ਸੀ, ਜਿਸ ਵਿੱਚ ਸ਼ਹਿਰ ਦੇ ਕਈ ਲੋਕਾਂ ਵੱਲੋਂ ਕਮੇਟੀਆਂ ਦੇ ਕਰੋੜਾਂ ਰੁਪਏ ਲੈ ਕੇ ਭੱਜਣ ਦੇ ਦੋਸ਼ ਲਗਾਏ ਜਾ ਰਹੇ ਸਨ ਅਤੇ ਲੋਕਾਂ ਵੱਲੋਂ ਸੰਜੀਵ ਕੁਮਾਰ ਸ਼ਰਮਾ ਉਰਫ ਹੈਪੀ ਖਿਲਾਫ ਥਾਣਾ ਸਿਟੀ ਵਿਖੇ ਸ਼ਿਕਾਇਤ ਵੀ ਦਰਜ ਕਰਵਾਈ ਗਈ ਸੀ। ਇਸ ਦੌਰਾਨ ਅੱਜ ਇਸ ਸਾਰੇ ਮਾਮਲੇ ਵਿੱਚ ਇੱਕ ਨਵਾਂ ਮੋੜ ਉਸ ਵੇਲੇ ਸਾਹਮਣੇ ਆਇਆ ਜਦੋਂ ਸੰਜੀਵ ਕੁਮਾਰ ਸ਼ਰਮਾ ਉਰਫ ਹੈਪੀ ਲੈਟਰੀਆਂ ਵਾਲਾ ਸੁਸਾਈਡ ਨੋਟ ਲੈ ਕੇ ਰੇਲਵੇ ਲਾਈਨਾਂ ਤੇ ਜਾ ਰਿਹਾ ਸੀ ਤਾਂ ਖਾਲਸਾ ਹੈਰੀਟੇਜ ਦੇ ਆਗੂ ਬਿੱਟੂ ਬਾਬਾ ਵੱਲੋਂ ਉਸ ਨੂੰ ਰੋਕ ਕੇ ਜਦੋਂ ਗੱਲਬਾਤ ਕੀਤੀ ਤਾਂ ਉਹ ਕਾਫੀ ਪਰੇਸ਼ਾਨ ਦਿਖ ਰਿਹਾ ਸੀ, ਤਾਂ ਬਿੱਟੂ ਬਾਬਾ ਉਸ ਨੂੰ ਸਮਝਾ ਬੁਝਾ ਕੇ ਆਪਣੇ ਨਾਲ ਲੈ ਆਇਆ ਤੇ ਮੀਡੀਆ ਤੇ ਪ੍ਰਸ਼ਾਸਨ ਅੱਗੇ ਪੇਸ਼ ਹੋ ਕੇ ਆਪਣਾ ਪੱਖ ਰੱਖਣ ਲਈ ਕਿਹਾ। ਮੀਡੀਆ ਦੇ ਸਨਮੁਖ ਹੁੰਦਿਆਂ ਸੰਜੀਵ ਕੁਮਾਰ ਉਰਫ ਹੈਪੀ ਨੇ ਦੱਸਿਆ ਕਿ ਪਿਛਲੇ ਕਾਫੀ ਸਮੇਂ ਤੋਂ ਪਰੇਸ਼ਾਨ ਸੀ ਕਿਉਂਕਿ ਕੁਝ ਲੋਕ ਉਸ ਉੱਪਰ ਬੇਤੁਕਾ ਆਰੋਪ ਲੱਗ ਰਹੇ ਸਨ ਅਤੇ ਉਸ ਨੂੰ ਪੈਸੇ ਦੇਣ ਦੇ ਦਬਾਅ ਪਾ ਰਹੇ ਸਨ। ਉਸ ਨੇ ਕਿਹਾ ਕਿ ਨਾ ਤਾਂ ਹੀ ਉਹ ਭੱਜਿਆ ਹੈ ਅਤੇ ਨਾ ਹੀ ਲੋਕਾਂ ਦੇ ਪੈਸੇ ਦੇਣੇ ਹਨ ਅਤੇ ਜੋ ਦੇਣੇ ਹਨ ਬਹੁਤ ਘੱਟ ਹੈ ਅਤੇ ਲੋਕ ਵਧਾ ਚੜਾ ਕੇ ਉਸ ਤੇ ਪੈਸੇ ਮੰਗ ਰਹੇ ਹਨ ਅਤੇ ਪਰੇਸ਼ਾਨ ਕਰ ਰਹੇ ਹਨ। ਹੋਰ ਕੀ ਕਿਹਾ ਸੰਜੀਵ ਕੁਮਾਰ ਹੈਪੀ ਨੇ, ਦੇਖੋ ਇਸ ਖਾਸ ਰਿਪੋਰਟ 'ਚ।
ਫਗਵਾੜਾ 'ਚ ਪਿਛਲੇ ਕੁਝ ਦਿਨਾਂ ਤੋਂ ਇੱਕ ਮਸਲਾ ਅਹਿਮ ਭਖਿਆ ਹੋਇਆ ਸੀ ਕਮੇਟੀਆਂ ਨੂੰ ਲੈ ਕੇ ਕਿ ਹੈਪੀ ਨਾਮ ਦਾ ਵਿਅਕਤੀ ਜਿਹੜਾ ਆ ਫਗਵਾੜੇ ਦੇ ਤਕਰੀਬਨ ਕਿਹਾ ਜਾਂਦਾ ਸੀ ਕਿ ਅੱਧੇ ਫਗਵਾੜੇ ਦੀਆਂ ਕਮੇਟੀਆਂ ਦੇ ਪੈਸੇ ਲੈ ਕੇ ਭੱਜ ਗਿਆ, ਜਿਸ ਵਿੱਚ ਕੋਈ ਕਹਿ ਰਿਹਾ ਸੀ ਪੰਦਰਾਂ ਕਰੋੜ, ਕੋਈ ਕਹਿ ਰਿਹਾ ਸੀ ਵੀਹ ਕਰੋੜ, ਕੋਈ ਕਹਿ ਰਿਹਾ ਸੀ ਦਸ ਕਰੋੜ। ਕਰੋੜਾਂ ਦੀ ਠੱਗੀ ਦਾ ਮਾਮਲਾ ਜਿਹੜਾ ਆ ਇਹ ਚੱਲਦਾ ਪਿਆ ਸੀ ਤੇ ਉਹਨੂੰ ਲੈ ਕੇ ਅਲੱਗ-ਅਲੱਗ ਤੌਰ ਦੇ ਉੱਤੇ ਪੁਲਿਸ ਤੇ ਵੀ ਇਸ ਚੀਜ਼ ਦਾ ਪ੍ਰੈਸ਼ਰ ਸੀ, ਮੀਡੀਆ ਦੇ ਵਿੱਚ ਵੀ ਇਸ ਚੀਜ਼ ਨੂੰ ਬੜੇ ਅੱਛੇ ਢੰਗ ਨਾਲ ਉਠਾਇਆ ਗਿਆ। ਅ, ਤੇ ਸੱਚਾਈ ਕੀ ਆ, ਅੱਜ ਇਹ ਜਾਣਨ ਲਈ ਸਾਡੇ ਨਾਲ ਖੁਦ ਹੈਪੀ ਜਿਹੜਾ ਕਿ ਕਿਹਾ ਗਿਆ ਰਿਹਾ ਕਿ ਹੈਪੀ ਭੱਜ ਗਿਆ ਕਮੇਟੀਆਂ ਲੈ ਕੇ, ਖੁਦ ਹੈਪੀ ਸਾਡੇ ਨਾਲ ਮੌਜੂਦ ਆ। ਤੇ ਹੈਪੀ, ਪਹਿਲਾਂ ਤਾਂ ਇਹ ਦੱਸੋ ਕਿ ਸਾਰੇ ਕਹਿ ਰਹੇ ਕਿ ਹੈਪੀ ਕਰੋੜਾਂ ਰੁਪਈਆ ਲੈ ਕੇ ਭੱਜ ਗਿਆ, ਕਮੇਟੀਆਂ ਦੇ ਪੈਸੇ ਪੰਦਰਾਂ ਕਰੋੜ, ਵੀਹ ਕਰੋੜ, ਦਸ ਕਰੋੜ, ਕਿੰਨੇ ਕੁ ਪੈਸੇ?
ਇਹ ਤਾਂ ਗੱਲ ਇਹ ਹੈ, ਜੇ ਕਰੋੜਾਂ 'ਚ ਹੁੰਦਾ ਤੇ ਮੇਰੀ ਆਹ ਹਾਲਤ ਨਾ ਹੁੰਦੀ ਤੇ ਮੈਂ ਨੱਠ ਭੱਜ ਕੇ ਤੇ ਵਧੀਆ ਕਿਤੇ ਕੰਟਰੀ 'ਚ ਜਾ ਸਕਦਾ ਸੀ, ਵਧੀਆ ਸਿਟੀਜ਼ਨ ਲੈ ਸਕਦਾ ਸੀਗਾ। ਮੈਂ ਇੱਥੇ ਹੀ ਨਾ ਰਹਿ ਕੇ ਆਪਣੀ ਇਹ ਆਹ ਭੇਸ਼ ਭੂਸ਼ਾ ਮੇਰੀ ਤੁਸੀਂ ਦੇਖ ਲਓ। ਜੇ ਮੇਰੇ ਕੋਲ ਕਰੋੜਾਂ ਰੁਪਈਏ ਹੁੰਦੇ ਤਾਂ ਮੇਰੀ ਫੈਮਿਲੀ ਸਾਰੀ ਰੁਲੀ ਪਈ ਆ, ਮੈਂ ਆਪ ਰੁਲਿਆ ਫਿਰਦਾ ਆ। ਜੇ ਕਰੋੜਾਂ ਰੁਪਈਏ ਹੁੰਦੇ ਤਾਂ ਮੈਂ ਇਸ ਹਾਲਤ ਵਿੱਚ ਹੁੰਦਾ? ਸਰ ਜੀ, ਪਹਿਲਾਂ ਮੈਨੂੰ ਇਸ ਗੱਲ ਦਾ ਜਵਾਬ ਦਿਓ। ਨੰਬਰ ਦੋ, ਹਾਂ, ਦੇਣਦਾਰੀ ਜਿਹੜੀ ਹੈਗੀ ਆ ਥੋੜ੍ਹੀ ਬਹੁਤੀ ਹੈਗੀ ਆ, ਉਹ ਦੇਣੀ ਆ, ਪਰ ਲੋਕਾਂ ਨੇ ਮੈਨੂੰ ਪਿਛਲੇ ਛੇ ਮਹੀਨੇ ਤੋਂ ਇੰਨਾ ਜ਼ਿਆਦਾ ਪਰੇਸ਼ਾਨ ਕੀਤਾ ਸੀ। ਰਾਤ ਨੂੰ ਬਾਰਾਂ ਬਾਰਾਂ ਵਜੇ ਤੱਕ ਮੈਨੂੰ ਰਾਤ ਨੂੰ ਫੋਨ ਕਰਦੇ ਸੀ, ਮੈਨੂੰ ਡਰਾਉਂਦੇ ਧਮਕਾਉਂਦੇ ਸੀ। ਸਵੇਰੇ ਛੇ ਵੱਜਦੇ ਸੀ ਤਾਂ ਮੈਨੂੰ ਫੋਨ ਆਉਣੇ ਸ਼ੁਰੂ ਹੋ ਜਾਂਦੇ ਸੀ ਵੀ ਤੈਨੂੰ ਮਾਰ ਦਿਆਂਗੇ, ਤੈਨੂੰ ਆਹ ਕਰ ਦਿਆਂਗੇ, ਤੇਰੇ ਨਿਆਣੇ ਚੱਕ ਦਿਆਂਗੇ, ਅਤੇ ਮੈਨੂੰ ਮੈਂਟਲੀ ਅਪਸੈਟ ਕੀਤਾ ਹੋਇਆ ਸੀ ਇਹਨਾਂ ਨੇ। ਅਤੇ ਇਸ ਦੌਰਾਨ ਮੈਨੂੰ ਇਹ ਸੀਗਾ ਵੀ ਮੈਂ ਜਾਂ ਤਾਂ ਆਪ ਮਰ ਜਾਵਾਂ ਜਾਂ ਆਪਣੇ ਪਰਿਵਾਰ ਨੂੰ ਕੁਛ ਦੇ ਕੇ ਮਾਰ ਦੇਵਾਂ। ਮੈਂ ਇਹਨਾਂ ਦੀ ਚੀਜ਼ਾਂ ਦਾ ਫੇਸ ਨਹੀਂ ਕਰ ਸਕਦਾ ਸੀਗਾ ਅਤੇ ਮੈਂ ਇਹ ਕਦਮ ਚੱਕਿਆ, ਚੱਕਣ ਵੀ ਵਾਲਾ ਸੀਗਾ ਵੀ ਮੈਂ ਆਪਣੇ ਆਪ ਨੂੰ, ਯਾਨੀ ਕਿ ਸੁਸਾਈਡ ਨੋਟ ਇੱਕ ਮੈਂ ਲਿਖਿਆ ਹੋਇਆ ਵਾ, ਮੈਂ ਮਰਨ ਚੱਲਾ ਸੀਗਾ ਅਤੇ ਮੈਨੂੰ ਉੱਥੇ ਉਸ ਮੌਕੇ ਉੱਤੇ ਮੈਨੂੰ ਕੁਦਰਤੀ ਰੱਬ ਵੱਲੋਂ ਬਾਬਾ ਜੀ ਮਿਲ ਗਏ। ਬਾਬਾ ਜੀ ਨੇ ਮੈਨੂੰ ਸਮਝਾਇਆ, ਕਹਿੰਦੇ ਇਹ ਗੱਲ ਬਿਲਕੁਲ ਨਹੀਂ ਕਰਨੀ ਹੈਗੀ, ਇਹ ਕੰਮ ਦਾ ਮਸਲੇ ਦਾ ਹੱਲ ਨਹੀਂ ਹੈਗਾ, ਇਹ ਮਸਲੇ ਦਾ ਹੱਲ ਪ੍ਰਸ਼ਾਸਨ ਹੈਗੇ, ਪ੍ਰਸ਼ਾਸਨ ਬੈਠੇ। ਮੈਨੂੰ ਜਦ ਕਿ ਉਹਨਾਂ ਵੱਲੋਂ ਧਮਕੀਆਂ ਵੀ ਦਿੱਤੀਆਂ ਗਈਆਂ ਜੀ, ਪ੍ਰਸ਼ਾਸਨ ਸਾਡਾ ਆ, ਅਸੀਂ ਤੈਨੂੰ ਕੁੱਟਮਾਰ ਕਰਵਾ ਦੇਵਾਂਗੇ ਅੰਦਰ, ਜੋ ਮਰਜ਼ੀ ਹੋਵੇ ਤੇਰੇ 'ਤੇ ਪ੍ਰੈਸ਼ਰ ਪਊਗਾ ਹੀ। ਪਰ ਬਾਬਾ ਜੀ ਨੇ ਸਮਝਾਇਆ ਕਿ ਪ੍ਰਸ਼ਾਸਨ ਇੱਦਾਂ ਕਦੀ ਨਹੀਂ ਕਰਦਾ, ਪ੍ਰਸ਼ਾਸਨ ਹਮੇਸ਼ਾ ਫਗਵਾੜੇ ਤੋਂ ਬਹੁਤ ਵਧੀਆ ਵਾ, ਹਮੇਸ਼ਾ ਕੋਆਪਰੇਟ ਕਰਦਾ ਆ, ਜਿਹੜਾ ਬੰਦਾ ਗਲਤ ਹੋਊਗਾ ਉਹਦੇ ਖਿਲਾਫ ਹੀ ਬਣਦੀ ਕਾਨੂੰਨੀ ਕਾਰਵਾਈ ਕੀ- ਕੀਤੀ ਜਾਊਗੀ। ਨੰਬਰ ਦੋ, ਕਿਸੇ ਨੇ ਮੇਰੇ ਤੋਂ ਦੋ ਲੱਖ ਰੁਪਏ ਦੀ ਕਮੇਟੀ ਪਾਈ ਆ ਜਾਂ ਦਸ ਲੱਖ ਰੁਪਏ ਦੀ ਜਾਂ ਪੰਜ ਲੱਖ ਦੀ ਕਮੇਟੀ ਪਾਈ, ਇੱਕ ਇੱਕ ਕਮੇਟੀ ਦੇ ਕੇ ਉਹ ਦਸ ਦਸ ਵੀਹ ਵੀਹ ਲੱਖ ਰੁਪਏ ਗਿਣਾ ਰਹੇ ਆ। ਉਸ ਦੇ ਦੌਰਾਨ ਪਹਿਲਾਂ ਇਹਨਾਂ ਦੀ ਵੀਡੀਓ ਪਾਈ ਸੀ ਜਿਹਦੇ ਲੋਕਾਂ ਨੇ ਕਮੈਂਟ ਵੀ ਕੀਤੇ ਆ ਵੀ ਕੋਈ ਕਹਿੰਦਾ ਸੀ ਦੋ ਲੱਖ ਯਾਨੀ ਕਿ ਦੋ ਕਰੋੜ, ਫਿਰ ਪੰਜ ਕਰੋੜ, ਫਿਰ ਦਸ ਕਰੋੜ, ਹੁਣ ਪੰਦਰਾਂ ਕਰੋੜ ਤੱਕ ਸਰ ਜੀ ਚੱਲ ਗਏ ਆ। ਜੇ ਪੰਦਰਾਂ ਕਰੋੜ ਤੱਕ ਚੱਲ ਗਏ ਤਾਂ ਇਹਨਾਂ ਦਾ ਹਿਸਾਬ ਲਿੱਤਾ ਜਾਵੇ ਇਹਨਾਂ ਕੋਲ ਸਾਰਿਆਂ ਕੋਲ, ਪਤਾ ਲੱਗੇ ਪੰਦਰਾਂ ਕਰੋੜ ਕਿੱਦਾਂ ਕਹਿ ਰਹੇ। ਮੈਂ ਕੋਈ ਪੰਦਰਾਂ ਕਰੋੜ ਨਹੀਂ ਦੇਣਾ, ਦੇਣਦਾਰੀ ਜਿਹੜੀ ਹੈਗੀ ਆ ਹੁਣ ਹੱਥ ਬੰਨੀ ਦੇਵਾਂਗੇ ਜਿੰਨੇ ਕੁ ਦੇਣੇ ਆ, ਪਰ ਇੰਨੇ ਕੁ ਦੇਣੇ, ਇਹ ਤਾਂ ਦਸ ਵੀਹ ਗੁਣਾ ਵਧਾ ਵਧਾ ਕੇ ਦੱਸ ਰਹੇ ਸਾਰੇ।
ਲੈਣਦਾਰੀਆਂ ਵੀ ਹੋਣਗੀਆਂ, ਲੋਕਾਂ ਨੇ ਕਮੇਟੀਆਂ ਚੱਕੀਆਂ ਵੀ ਹੋਣਗੀਆਂ।
ਹਾਂਜੀ, ਜਿਨ੍ਹਾਂ ਨੇ ਚੱਕੀਆਂ ਕਮੇਟੀਆਂ ਉਹ ਕੋਈ ਨਹੀਂ ਅੱਗੇ ਆ ਰਿਹਾ, ਜਿਨ੍ਹਾਂ ਕੋਲ ਮੈਂ ਲੈਣੇ ਆ ਉਹ ਕੋਈ ਨਹੀਂ ਆ ਰਿਹਾ, ਕਿਉਂਕਿ ਉਹਨਾਂ ਨੇ ਕੱਲ੍ਹ ਹੀ ਆਉਣਾ, ਉਹਨਾਂ ਨੇ ਪੈਸੇ ਚੱਕੇ ਹੋਏ ਆ, ਕਮੇਟੀਆਂ ਖਾਧੀਆਂ ਹੋਈਆਂ, ਅਗਲੇ ਚੁੱਪ ਆਰਾਮ ਨਾਲ ਬੈਠੇ ਆ। ਹਾਂ, ਜਿਨ੍ਹਾਂ ਦੇ ਮੈਂ ਦੇਣੇ ਆ ਉਹ ਵਧਾ ਚੜਾ ਕੇ ਦਸ ਦਸ ਗੁਣਾ ਵੀਹ ਵੀਹ ਗੁਣਾ ਮੈਨੂੰ ਅੱਗੇ ਵਧਾ ਚੜਾ ਕੇ ਪੈਸੇ ਮੰਗ ਰਹੇ ਆ, ਉਹ ਵੀਡੀਓ ਦੇ 'ਚ ਪਾ ਰਹੇ ਆ, ਜਿਹਦਾ ਮੈਂ ਇੰਨੇ ਜ਼ਿਆਦਾ ਦੇਣਦਾਰੀ ਨਹੀਂ ਹੈ। ਇਹਨਾਂ ਨੇ ਮੈਨੂੰ ਮੈਂਟਲੀ ਅਪਸੈਟ ਕਰ ਦਿੱਤਾ ਸੀਗਾ ਇਹ ਚੀਜ਼ ਕਰਨ ਤੋਂ, ਪਰ ਇਹ ਸ਼ੁਕਰ ਆ ਮੈਂ ਬਾਬਾ ਜੀ ਦਾ, ਇਹਨਾਂ ਨੇ ਮੈਨੂੰ ਬਚਾ ਲਿਆ, ਨਹੀਂ ਤਾਂ ਮੇਰਾ ਵੀ ਰੁਲ ਜਾਣਾ ਸੀ, ਮੇਰਾ ਪਰਿਵਾਰ।
ਕਿੱਦਾਂ ਹੁੰਦੀ ਹੈ ਕਮੇਟੀ, ਕਿੱਦਾਂ ਹੁੰਦੀ ਹੈ ਕਿ ਕਿੱਦਾਂ ਕਮੇਟੀ ਪਾਈ ਜਾਂਦੀ ਹੈ, ਕਿ ਇਹਦੇ ਵਿੱਚ ਲੋਕਾਂ ਤੋਂ ਪੈਸੇ ਇਕੱਠੇ ਕਰਕੇ ਕਿੱਦਾਂ ਦੇਣੇ ਆ?
ਸਰ ਜੀ, ਇਹਦੇ ਵਿੱਚ ਵੀਹ ਮੈਂਬਰ ਹੁੰਦੇ ਆ ਜੀ। ਵੀਹ ਮੈਂਬਰ ਕਮੇਟੀ ਲੈ ਕੇ ਇੱਕ ਮੈਂਬਰ ਨੂੰ ਭੁਗਤਾਈ ਦੇ ਉੱਨੀ ਸਾਰੇ ਦੇ ਸਾਰੇ ਮੈਂਬਰ ਪੈਸੇ ਦਿੰਦੇ ਆ। ਹੁਣ ਪਿਛਲੇ ਪਿਛਲੇ ਛੇ ਮਹੀਨੇ ਤੋਂ ਸਰ ਜੀ ਮੇਰੀ ਪਹਿਲਾਂ ਚਾਲੀ ਤੋਂ ਪੰਤਾਲੀ ਹਜ਼ਾਰ ਦੀ ਡੇਲੀ ਕਲੈਕਸ਼ਨ ਹੁੰਦੀ ਸੀਗੀ, ਪਰ ਲੋਕਾਂ ਨੇ ਇਹ ਰੌਲਾ ਪਾ ਦਿੱਤਾ, ਇਹ ਨੱਠ ਗਿਆ, ਇਹ ਭੱਜ ਗਿਆ। ਪਿਛਲੇ ਛੇ ਮਹੀਨੇ ਤੋਂ ਮੇਰੇ ਨਾਲ ਦੌਰ ਚੱਲ ਰਿਹਾ ਸੀ, ਮੈਨੂੰ ਪਤਾ ਮੈਂ ਛੇ ਮਹੀਨੇ ਕਿੱਦਾਂ ਸਰਵਾਈਵ ਕੀਤੇ ਪੂਰੇ ਫਗਵਾੜੇ ਦੇ ਵਿੱਚ। ਇਹ ਸਾਰਿਆਂ ਨੇ ਕਮੇਟੀ ਜਿਨ੍ਹਾਂ ਨੇ ਚੱਕੀਆਂ ਵੀ ਹੋਈਆਂ ਸੀ ਜਾਂ ਜਿਨ੍ਹਾਂ ਨੇ ਚੱਕਣੀਆਂ, ਸਾਰਿਆਂ ਨੇ ਪੈਸੇ ਰੋਕ ਲਏ ਅਤੇ ਮੇਰੇ ਕੋਲ ਪੈਸੇ ਬਿਲਕੁਲ ਨਹੀਂ ਹੁੰਦੇ ਸੀਗੇ। ਮੈਂ ਜਾਣੀ ਕਿ ਸਵੇਰੇ ਨਿਕਲਣਾ, ਸ਼ਾਮ ਨੂੰ ਚਾਰ ਪੰਜ ਹਜ਼ਾਰ ਰੁਪਈਆ ਜੇਬ 'ਚ ਹੁੰਦਾ ਸੀ ਅਤੇ ਲੋਕੀ ਮੰਗਣ ਵਾਲੇ ਮੇਰੇ ਕੋਲ ਜ਼ਿਆਦਾ ਹੁੰਦੇ ਸੀਗੇ। ਮੈਨੂੰ ਪ੍ਰੈਸ਼ਰਾਈਜ਼ ਕਰਦੇ ਸੀ, ਮੈਨੂੰ ਮੈਂਟਲੀ ਅਪਸੈਟ ਕਰਦੇ ਸੀ, ਪੈਸੇ ਦੇ, ਪੈਸੇ ਦੇ। ਮੇਰੇ ਕੋਲ ਇਹ ਪੈਸੇ ਇੰਨੇ ਹੁੰਦੇ ਨਹੀਂ ਕਿਉਂਕਿ ਲੋਕਾਂ ਨੇ ਮੈਨੂੰ ਪੈਸੇ ਦੇਣੇ ਹੀ ਬੰਦ ਕਰ ਦਿੱਤੇ। ਜਿਹਨਾਂ ਨੇ ਪੈਸੇ ਮੈਂ ਲੈਣੇ ਸੀਗੇ ਜਿਨ੍ਹਾਂ ਨੇ ਕਮੇਟੀਆਂ ਮੈਂ ਦਿੱਤੀਆਂ ਹੋਈਆਂ, ਉਹ ਵੀ ਮੈਨੂੰ ਪੈਸੇ ਨਹੀਂ ਦੇ ਰਹੇ।
ਨਹੀਂ, ਬਹੁਤ ਸਾਰੇ ਬੰਦੇ ਨੇ ਐਸੈਟ ਬਣਾਏ ਹੁੰਦੇ ਆ, ਜਿਸ ਲੈਵਲ ਤੇ ਕਿਹਾ ਜਾ ਰਿਹਾ ਕਿ ਤੁਸੀਂ ਕਮੇਟੀਆਂ ਦਾ ਕੰਮ ਕਰਦੇ ਸੀ, ਬਹੁਤ ਸਾਰੇ ਐਸੈਟ ਬਣਾਏ ਹੁੰਦੇ, ਪਲਾਟ ਬਣਾਏ ਹੁੰਦੇ ਆ, ਕੋਠੀ ਆ ਤੁਹਾਡੀ ਜਾਂ ਹੋਰ ਆ, ਉਹ ਪੈਸੇ ਕਿੱਥੇ ਗਏ, ਉਹ ਪਲਾਟ ਕਿੱਥੇ ਗਏ?
ਸਰ ਜੀ ਇੱਦਾਂ ਆ, ਮੇਰੀ ਜਿੱਦਾਂ ਵੀ ਹੈ, ਤੁਸੀਂ ਮੇਰਾ ਬੈਂਕ ਬੈਲੈਂਸ ਚੱਲ ਚੈੱਕ ਕਰ ਲਓ, ਤੁਸੀਂ ਮੇਰਾ ਜੋ ਮਰਜ਼ੀ ਚੈੱਕ ਕਰ ਲਓ। ਜੇ ਮੇਰੇ ਨਾਂ 'ਤੇ ਕੋਈ ਪਲੋਟ ਬੋ ਬੋਲਦਾ ਹੋਇਆ ਜਾਂ ਕੁਛ ਹੋਰ ਬੋਲਦਾ ਹੋਇਆ, ਜੋ ਕਹੋਗੇ ਦੇਣਾ।
ਇੱਕ ਤਾਜ਼ੀ ਕੋਠੀ ਤੁਸੀਂ ਜਿਹੜੀ ਹੈ ਜਿਹਦੇ ਵਿੱਚ ਤੁਸੀਂ ਰਹਿੰਦੇ ਸੀ, ਅੱਜ ਤੋਂ ਦਸ ਦਿਨ ਪਹਿਲਾਂ ਜਿਹੜੀ ਹੈ ਸ਼ਾਇਦ ਉਹ ਤੁਸੀਂ ਵੇਚੀ ਆ, ਉਹ ਤਾਂ ਤਾਜ਼ੇ ਪੈਸੇ ਹੋਣਗੇ ਨਾ?
ਉਹ ਸਰ ਜੀ ਉੱਦਾਂ ਸੀ, ਉਹ ਦੇਣਦਾਰੀ ਸੀ, ਦੇਣਦਾਰੀ ਜੋ ਪੁਰਾਣਾ ਸੀਗਾ ਬੈ ਉਹ ਯਾਨੀ ਕਿ ਪੁਰਾਣਾ ਹੀ ਬੈਂਕ ਦੇ ਵਿੱਚ ਪਹਿਲਾਂ ਉਹ ਦਿੱਤੀ ਹੋਈ ਸੀਗੀ, ਇੱਦਾਂ ਹੀ ਉਹ ਦਿੱਤੀ ਆ ਉਹਦੇ।
ਅੱਛਾ, ਬੈਂਕ ਲੋਨ ਸੀ ਉੱਤੇ।
ਹਾਂਜੀ ਹਾਂਜੀ ਸਰ ਜੀ, ਸਾਡਾ ਬੈਂਕ ਲੋਨ ਪੁਰਾਣਾ ਹੀ ਚੱਲਦਾ ਸੀ, ਉਹਦੇ ਵਿੱਚ ਹੀ ਹੋਈ ਆ, ਉਹਦੇ 'ਚ ਕੋਈ ਇੱਦਾਂ ਨਹੀਂ ਹੈਗਾ।
ਤੇ ਜਿਹੜੇ ਲੋਕ ਕਹਿ ਰਹੇ ਨੇ ਕਿ ਕੋਈ ਕਹਿੰਦਾ ਵੀਹ ਲੱਖ ਲੈਣਾ, ਕੋਈ ਕਹਿੰਦਾ ਅੱਠ ਲੱਖ ਲੈਣਾ, ਕੋਈ ਦਸ ਲੱਖ ਲੈਣਾ, ਉਹ ਕਿੱਦਾਂ ਆ?
ਸਰ ਜੀ ਇੱਦਾਂ ਹੈ, ਇੱਕ ਪਿਛਲੀ ਵੀਡੀਓ ਸੋਨੂੰ ਭਾਜੀ ਨੇ ਪਾਈ ਸੀਗੀ, ਉਹਦੇ ਵਿੱਚ ਇੱਕ ਲੇਡੀ ਨੇ ਬੋਲਦੀ ਪਈ ਆ ਵੀ ਮੈਂ ਐਸ ਬੀ I bank ਦੇ ਵਿੱਚ ਲੱਗੀ ਆ, ਮੈਂ ਜੋ ਵੀ ਚਲੋ ਜੋਬ ਕਰਦੇ ਸਾਡੇ ਮਾਤਾ ਦੇ ਬਰਾਬਰ ਆ ਉਹ, ਮੈਂ ਗਲਤ ਨਹੀਂ ਕਹਿੰਦਾ, ਪਰ ਉਹਨਾਂ ਨੇ ਵੀਹ ਲੱਖ ਦਾ ਸ਼ੋਅ ਕੀਤਾ ਹੋਇਆ ਵਾ। ਅਤੇ ਉੱਥੇ ਰਿਪੋਰਟਰ ਨੇ ਉਹਨਾਂ ਨੂੰ ਪੁੱਛਿਆ ਵੀ ਤੁਸੀਂ ਵੀਹ ਲੱਖ ਰੁਪਏ ਕਿੱਦਾਂ ਲੈਣਾ, ਫਿਰ ਉਹ ਲੇਡੀ ਪਿੱਛੋਂ ਨੂੰ ਨਿਕਲ ਕੇ ਚਲ ਗਈ, ਯਾਨੀ ਕਿ ਉਹਨਾਂ ਕੋਲ ਉਸ ਗੱਲ ਦਾ ਜਵਾਬ ਨਹੀਂ। ਇੱਦਾਂ ਹੀ ਲੋਕਾਂ ਨੇ।
ਨਹੀਂ, ਤੁਸੀਂ ਉਹਦਾ ਜਵਾਬ ਦੇ ਸਕਦੇ?
ਹਾਂਜੀ ਸਰ ਜੀ, ਮੈਂ ਵੀਹ ਲੱਖ ਰੁਪਏ ਕਿੱਥੋਂ ਦੇਣਾ ਅਤੇ ਉਹ ਉਹਨੂੰ ਸ਼ੋਅ ਦਾ।
ਉਹ ਅੰਦਾਜ਼ਾ ਕਿੰਨੇ ਹੋਊਗੇ, ਮੋਟਾ ਮੋਟਾ ਅੰਦਾਜ਼ਾ ਹੀ?
ਸਰ ਜੀ ਉਹਨਾਂ ਨੂੰ ਦੋ ਲੱਖ ਦੀ ਕਮੇਟੀ ਆ, ਹਾਲੇ ਉਹ ਕਮੇਟੀ ਪੂਰੀ ਨਹੀਂ ਹੋਈ ਅਤੇ ਜਦੋਂ ਪੂਰੀ ਹੋਈ ਨਹੀਂ, ਚੱਕੀ ਨਹੀਂ, ਮੈਂ ਦਊਂਗਾ ਕਿੱਦਾਂ? ਨੰਬਰ ਦੋ, ਹੁਣ ਜੇ ਕਿਸੇ ਨੇ ਪੰਜ ਲੱਖ ਦੀ ਜਾਂ ਦਸ ਲੱਖ ਦੀ ਕਮੇਟੀ ਪਾਈ, ਇੱਕ ਇੱਕ ਕਮੇਟੀ ਦਿੱਤੀ, ਉਹ ਦਸ ਦਸ ਲੱਖ ਰੁਪਏ ਸਰ ਜੀ ਗਣਾਉਂਦੇ ਪਏ ਆ। ਪੰਜ ਲੱਖ ਦਾ ਪੰਜ ਲੱਖ ਗਣਾਈ ਜਾਂਦੇ, ਦੋ ਲੱਖ ਦਾ ਦੋ ਲੱਖ ਗਣਾਈ ਜਾਂਦੇ,
ਅੱਛਾ, ਜਿਹਨੇ ਕਮੇਟੀ ਪਾਈ ਆ, ਇੱਕ ਦਿੱਤੀਆਂ, ਦੋ ਦਿੱਤੀਆਂ, ਉਹ ਪੰਜ ਲੱਖ ਜਾਂ ਦਸ ਲੱਖ।
ਉਹ ਦਸ ਲੱਖ ਇੱਦਾਂ ਹੀ। ਹਾਂਜੀ, ਇੱਕ ਕਿਸ਼ਤ ਦੇ ਕੇ ਉਹ ਦਸ ਲੱਖ ਦੇ ਬਣ ਗਏ ਮਾਲਕ, ਦੋ ਕਿਸ਼ਤਾਂ ਦੇ ਕੇ ਦਸ ਲੱਖ ਦੇ ਬਣ ਗਏ। ਇੱਦਾਂ ਉਹ ਹੁਣ ਵਧਾ ਚੜ੍ਹਾ ਕੇ, ਯਾਨੀ ਕਿ ਮੈਂ ਉਹਨਾਂ ਨੂੰ ਪਤਾ ਆ ਵੀ ਦੱਬਿਆ ਹੋਇਆ ਬੰਦਾ ਵਾਂ, ਅਤੇ ਇਸ ਕਰਕੇ ਉਹ ਇਸ ਚੀਜ਼ ਦਾ ਫਾਇਦਾ ਉਠਾ ਰਹੇ ਆ।
ਤੁਸੀਂ ਮਰਨ ਦੇ ਲਈ ਚਲੇ ਗਏ, ਤੁਸੀਂ ਸੁਸਾਈਡ ਨੋਟ ਲਿਖਿਆ ਸੀ ਇੱਥੇ, ਮੈਂ ਹੁਣੇ ਤੁਹਾਡੇ ਕੋਲ ਦੇਖ ਰਿਹਾ ਸੀ, ਪੜ੍ਹ ਰਿਹਾ ਸੀ, ਸੁਸਾਈਡ ਨੋਟ ਲਿਖ ਲਿਆ, ਮਰਨ ਦੇ ਲਈ ਚਲੇ ਗਏ। ਕਿਉਂ ਨਹੀਂ ਮਰਨਾ ਕਿਉਂ ਜ਼ਰੂਰੀ ਕਿ ਆ ਕੇ ਸਾਹਮਣੇ ਜਿਹੜੀ ਪ੍ਰੋਬਲਮ ਸੀ ਉਹਨੂੰ ਫੇਸ ਕਿਉਂ ਨਹੀਂ ਕੀਤਾ?
ਸਰ ਜੀ ਮੈਂ ਛੇ ਮਹੀਨੇ ਫੇਸ ਕਰਦਾ ਰਿਹਾ, ਪਰ ਲੋਕਾਂ ਨੇ ਮੈਨੂੰ ਇੰਨਾ ਜ਼ਿਆਦਾ ਪਰੇਸ਼ਾਨ ਕਰ ਚੁੱਕੇ ਸੀ, ਇੰਨਾ ਜ਼ਿਆਦਾ ਪਰੇਸ਼ਾਨ ਕਰਦੇ, ਮੈਂ ਜਦੋਂ ਵੀ ਘਰੋਂ ਨਿਕਲਦਾ ਸੀ ਮੈਨੂੰ ਫੋਨ ਆ ਜਾਂਦੇ ਸੀਗੇ, ਹੈਪੀ ਕਿੱਥੇ ਆ? ਮੈਂ ਕਿਹਾ ਕੀ ਹੋਇਆ ਜੀ? ਕਹਿੰਦੇ ਤੇਰੇ ਬਾਰੇ ਬਾਜ਼ਾਰ 'ਚ ਖਬਰ ਫੈਲ ਗਈ, ਹੈਪੀ ਨੱਠ ਗਿਆ ਵਾ, ਹੈਪੀ ਮਰ ਗਿਆ ਵਾ। ਇੱਦਾਂ ਦੀਆਂ ਗੱਲਾਂ ਮੈਨੂੰ ਰੋਜ਼ ਪਰੇਸ਼ਾਨ ਕਰਦੇ ਸੀ। ਮੈਂ ਪਰੇਸ਼ਾਨ ਹੋ ਕੇ ਸਰ ਜੀ ਆਹ ਵਾਲਾ ਥੋੜ੍ਹਾ ਜਿਹਾ ਕਦਮ ਚੱਕਣ ਲੱਗਾ ਸੀਗਾ, ਪਰ ਮੈਂ ਬਾਬਾ ਜੀ ਦਾ ਸ਼ੁਕਰਗੁਜ਼ਾਰ ਹਾਂ ਜਿਨ੍ਹਾਂ ਨੇ ਮੈਨੂੰ ਬਚਾਇਆ।
ਬਾਬਾ ਜੀ, ਤੁਹਾਨੂੰ ਹੈਪੀ ਕਿੱਥੇ ਮਿਲਿਆ, ਸੱਚਾਈ ਕੀ ਹੈ, ਤੁਸੀਂ ਕਿਸ ਤਰੀਕੇ ਨਾਲ ਇਹਨੂੰ ਮਿਲੇ?
ਸੱਚਾਈ ਇੱਦਾਂ ਹੈ ਕਿ ਚਲੋ ਛੋਟੇ ਹੁੰਦੇ ਤੋਂ ਵੀ ਅਸੀਂ ਫਗਵਾੜੇ ਨੇ, ਇਕੱਲੇ ਇਕੱਲੇ ਬੰਦੇ ਨੂੰ ਤਾਂ ਪਤਾ ਹੀ ਹੁੰਦੀ, ਪਛਾਣ ਤਾਂ ਮਾੜੀ ਬੰਦਿਆਂ ਦੀ ਹੈਗੀ ਹੈ ਨਾ। ਅਤੇ ਮੈਂ ਜਿੱਦਾਂ ਰਾਮਾ ਮੰਡੀ ਤੋਂ ਆ ਰਿਹਾ ਸੀਗਾ, ਉੱਥੇ ਦਕੋਏ ਦਾ ਫਾਟਕ ਆ ਨਾ, ਅਤੇ ਉੱਧਰਲੇ ਪਾਸੇ ਕ੍ਰੋਸ ਕਰਨ ਲੱਗਾ ਅਤੇ ਲਾਈਨਾਂ ਦੇ ਲਾਗੇ ਛਾਗੇ ਘੁੰਮਦਾ ਸੀਗਾ। ਮੈਂ ਤਾਂ ਇਹਨੂੰ ਉੱਦਾਂ ਹੀ ਬੁਲਾ ਲਿਆ ਕਿ ਕੀ ਗੱਲ ਆ ਕੀ ਨਹੀਂ ਹੈ ਨਾ। ਤਾਂ ਫਿਰ ਇਹ ਚਿੱਠੀ ਜਿਹੀ ਲੈਟਰ ਲਈ ਫਿਰਦਾ ਸੀਗਾ, ਉਹ ਮੈਂ ਜਦੋਂ ਪੜ੍ਹਿਆ ਮੈਨੂੰ ਪਤਾ ਲੱਗਾ ਕਿ ਇਹ ਮਰਨ ਲਈ ਚੱਲਾ ਹੈ ਆਪਣੇ ਕੁਛ ਕਰਨ। ਫਿਰ ਇਹਨੂੰ ਸਮਝਾਇਆ ਬੁਝਾਇਆ, ਕਹਿੰਦਾ ਮੈਨੂੰ ਪ੍ਰੈਸ਼ਰ ਦੇ ਰਿਹਾ ਜੀ, ਮੈਨੂੰ ਪੁਲਿਸ ਨੇ ਵੀ, ਜੇ ਮੈਂ ਉੱਥੇ ਪੁਲਿਸ ਕੋਲ ਜਾਂਦਾ ਮੈਨੂੰ ਉਹਨਾਂ ਨੇ ਕਰ ਦੇਣਾ, ਮੈਨੂੰ ਲੋਕ ਇੱਦਾਂ ਕਹਿੰਦੇ ਉੱਦਾਂ ਕਹਿੰਦੇ। ਫਿਰ ਇਹਦੀ ਸਗੋਂ ਮੈਂ ਉੱਥੇ ਵੀ ਗੱਲ ਕਰਾਈ ਐਸ ਪੀ ਮੈਡਮ ਨਾਲ, ਐਸ ਐਚ ਓ ਮੈਡਮ ਨਾਲ, ਉਹਨਾਂ ਨੇ ਇਹਨੂੰ ਇਹੀ ਆਸ਼ਵਾਸਨ ਦਿੱਤਾ ਕਿ ਜੇ ਤੂੰ ਸਹੀ ਹੈ ਤੂੰ ਡਰਦਾ ਕਿਉਂ ਆ, ਤੈਨੂੰ ਮਰਨ ਦੀ ਕੀ ਲੋੜ ਆ, ਤੂੰ ਇੱਥੇ ਆ, ਜੋ ਤੇਰਾ ਜੈ ਜੇ- ਜਿਹੜੇ ਤੂੰ ਦੇਣੇ ਉਹਦੇ ਪੈਸੇ ਦੇ, ਤੇ ਜੇ ਕਾਨੂੰਨ ਵੀ ਉਹੀ ਕਰੂਗਾ ਜਿੰਨੀ ਕਿ ਤੇਰੀ ਗਲਤੀ ਆ। ਇਹ ਥੋੜੀ ਕਿ ਜੇ ਤੂੰ ਦਸ ਪਰਸੈਂਟ ਗਲਤੀ, ਤੈਨੂੰ ਸੌ ਪਰਸੈਂਟ ਤੈਨੂੰ ਫਾਹਾ ਥੋੜੀ ਕੋਈ ਲਾਉਣ ਲੱਗੇ। ਉਹਨਾਂ ਨੇ ਦੋਨੇ ਮੈਡਮਾਂ ਨੇ ਬਹੁਤ ਜ਼ਿਆਦਾ ਇਹਨੂੰ ਸਮਝਾਇਆ ਤੇ ਫਿਰ ਇਹਦੇ ਘਰਦਿਆਂ ਨੂੰ ਵੀ ਸਮਝਾਇਆ, ਘਰਦਿਆਂ ਨੂੰ ਵੀ ਬਿਠਾਇਆ, ਫਿਰ ਕਿਤੇ ਜਾ ਕੇ ਇਹ ਇੱਥੇ ਆਇਆ। ਨਹੀਂ ਤਾਂ ਇਹ ਤਾਂ ਕਹਿੰਦਾ ਜੀ ਨਹੀਂ, ਮੈਂ ਫਗਵਾੜੇ ਵੀ ਨਹੀਂ ਜਾਣਾ ਤੇ ਮੈਂ ਅੱਜ ਜੇ ਬਚ ਜਾਊਂਗਾ, ਕੱਲ੍ਹ ਕਿਤੇ ਹੋਰ ਜਾ ਕੇ ਮਰ ਜਾਊਂਗਾ। ਚਲੋ ਮੈਂ ਇਹ ਕਹਿੰਦਾ ਕਿ ਚਲੋ ਜੇ ਮਰ ਵੀ ਜਾਂਦਾ ਹਨਾ, ਇੱਕ ਇਹਦਾ ਪਰਿਵਾਰ ਖਰਾਬ ਸੀ, ਇੱਕ ਜਿਨ੍ਹਾਂ ਦੇ ਨਾਂ ਲਿਖ ਤੇ ਉਹਨਾਂ ਨੂੰ ਵੀ ਖੱਜਲ ਖਰਾਬੀ ਤਾਂ ਹੈਗੀ ਸੀ ਨਾ। ਪਰਿਵਾਰ ਤਾਂ ਭਾਵੇਂ ਉਹ ਸਹੀ ਆ ਗਲਤ ਆ, ਪਰਿਵਾਰ ਤਾਂ ਸਾਰਿਆਂ ਦੇ ਰੁਲਣੇ ਸੀ। ਚਲੋ ਆਪਾਂ ਤਾਂ ਇਹ ਕਹਿੰਦੇ ਕਿ ਚਲੋ ਇਹ ਵੀ ਬਚ ਗਿਆ, ਅਗਲਿਆਂ ਦਾ ਵੀ ਬਚਾਅ ਹੋ ਗਿਆ। ਆਪਾਂ ਤਾਂ ਇਹ ਕਹਿੰਦੇ ਕਿ ਜੇ ਇਹਨੇ ਕਿਸੇ ਦੇ ਪੈਸੇ ਦੇਣੇ, ਇਹ ਹੱਥ ਬੰਨ੍ਹ ਕੇ ਦੇਣੇ ਚਾਹੀਦੇ ਇਹਨੂੰ ਹਨਾ। ਜੇ ਕਿਸੇ ਨੇ ਲੈਣੇ ਆ, ਉਹ ਇਹਦੇ ਨਾਲ ਬੈਠ ਕੇ ਇਹਨਾਂ ਨਾਲ ਗੱਲ ਕਰੇ, ਜਿੱਦਾਂ ਵੀ ਇਹ ਦੇ ਸਕਦਾ ਉੱਧਰ ਲੈ ਲਓ, ਆਪਣਾ ਆਪਸ 'ਚ ਨਿਬੇੜ ਲਓ। ਬਸ ਇਹ ਹੈ ਕਿ ਕਿਸੇ ਨੂੰ ਕੋਈ ਖੱਜਲ ਖਰਾਬੀ ਨਾ ਹੋਵੇ, ਕਿਸੇ ਨੂੰ ਜਾਨ ਦਾ ਨੁਕਸਾਨ ਨਾ ਹੋਵੇ ਬਸ।
ਉਧਰ ਦੂਜੇ ਪਾਸੇ ਜਦੋਂ ਕਮੇਟੀਆਂ ਪਾਉਣ ਵਾਲੇ ਲੋਕਾਂ ਨੂੰ ਪਤਾ ਲੱਗਾ ਕਿ ਸੰਜੀਵ ਕੁਮਾਰ ਹੈਪੀ ਫਗਵਾੜਾ ਵਿੱਚ ਵਾਪਸ ਆ ਗਿਆ ਹੈ, ਤਾਂ ਉਹਨਾਂ ਥਾਣਾ ਸਿਟੀ ਮੂਹਰੇ ਇਕੱਠ ਕੀਤਾ ਤੇ ਸੰਜੀਵ ਕੁਮਾਰ ਹੈਪੀ ਖਿਲਾਫ ਨਾਅਰੇਬਾਜ਼ੀ ਕੀਤੀ। ਉਹਨਾਂ ਪੁਲਿਸ ਪ੍ਰਸ਼ਾਸਨ ਤੋਂ ਮੰਗ ਕੀਤੀ ਕਿ ਇਹੋ ਜਿਹੇ ਦੋਸ਼ੀਆਂ ਨੂੰ ਫੜ ਕੇ ਸਖਤ ਕਾਰਵਾਈ ਕੀਤੀ ਜਾਵੇ, ਜੋ ਲੋਕਾਂ ਦੇ ਖੂਨ ਪਸੀਨੇ ਦੀ ਕਮਾਈ ਹੜੱਪ ਕੇ ਘੁੰਮ ਰਿਹਾ ਹੈ। ਫਗਵਾੜਾ ਤੋਂ Navrang TV ਲਈ ਐਚ ਐਸ ਰਾਣਾ ਦੀ ਰਿਪੋਰਟ।
ਅਸੀਂ ਇਸ ਵਕਤ ਖੜੇ ਹਾਂ ਸਿਟੀ ਥਾਣਾ ਫਗਵਾੜਾ ਦੇ ਬਾਹਰ, ਜਿੱਥੇ ਕਿ ਜੇ ਇੰਨੇ ਲੋਕ ਇੱਥੇ ਖੜੇ ਨੇ, ਜਦੋਂ ਦੀ ਇਹ ਆਵਾਜ਼ ਆਈ ਆ ਮੀਡੀਆ ਦੇ ਕੋਲ ਹੈਪੀ ਕਮੇਟੀਆਂ ਵਾਲੇ ਨੇ ਪਹੁੰਚ ਕੀਤੀ ਆ, ਉਸ ਤੋਂ ਬਾਅਦ ਜਿਹੜੀ ਆ ਲੋਕਾਂ ਨੂੰ ਪਤਾ ਲੱਗਾ ਜਿਹੜੇ ਉਹਦੇ ਕਮੇਟੀਆਂ ਲੈਣ ਵਾਲੇ ਸੀ ਕਿ ਵੀ ਹੈਪੀ ਕਿਸੇ ਵੀ ਟਾਈਮ ਥਾਣੇ ਪੇਸ਼ ਹੋ ਸਕਦਾ। ਉਸ ਨੂੰ ਉਸ ਦਾ ਸਵਾਗਤ ਕਰਨ ਲਈ, ਉਸ ਨੂੰ ਮਿਲਣ ਦੇ ਲਈ, ਉਸ ਨੂੰ ਕੁਐਸਚਨ ਕਰਨ ਦੇ ਲਈ ਜਿਹੜੇ ਇੱਥੇ ਖੜੇ ਨੇ, ਸਾਡੇ ਨਾਲ ਸੋਨੂ ਜੀ ਨੇ, ਹੋਰ ਨੇ ਆ, ਬਹੁਤ ਲੋਕ ਜਿਹੜੇ ਨੇ, ਇਹ ਤਕਰੀਬਨ ਮੈਨੂੰ ਲੱਗਦਾ ਉਹੀ ਨੇ ਜੀ ਜਿਨ੍ਹਾਂ ਨੇ ਕਮੇਟੀਆਂ ਦੇ ਪੈਸੇ ਲੈਣੇ ਲੈਣੇ। ਤੁਸੀਂ ਗੱਲਾਂ ਸੁਣ ਲਈਆਂ ਜਿਹੜੀਆਂ ਉਹਨਾਂ ਨੇ ਕਹੀਆਂ। ਉਹਨਾਂ ਦਾ ਕਹਿਣਾ ਕਿ ਜਿਹਦਾ ਵੀਹ ਲੱਖ ਸੀ ਉਹਦਾ ਵੀਹ ਹਜ਼ਾਰ ਵੀ ਹੈ ਨਹੀਂ, ਜਾਂ ਪੰਜਾਹ ਹਜ਼ਾਰ ਆ, ਜਾਂ ਲੱਖ ਵਾਲਾ ਦੋ ਲੱਖ ਆ। ਕੁਛ ਇੱਕ ਬੰਦਾ ਕਹਿੰਦਾ ਸੱਚ ਵੀ ਬੋਲਦੇ ਆ, ਜਾਂ ਹੋਰ ਬਹੁਤ ਉਹਨਾਂ ਨੇ ਦੱਸਿਆ ਕਿ ਬਈ ਇਸ ਤਰੀਕੇ ਨਾਲ ਚੈੱਕ ਕੀਤਾ ਜਾਵੇ ਕਿ ਕਮੇਟੀ ਕਈਆਂ ਨੇ ਚੱਕੀਆਂ ਆ, ਉਹਦੇ ਪੈਸੇ ਕਿ ਕੀ ਪ੍ਰਸ਼ਾਸਨ ਜਿਹੜੇ ਪੈਸੇ ਮੈਂ ਦੇਣੇ ਮੇਰੇ ਤੋਂ ਜੇ ਉਹਨਾਂ ਨੂੰ ਦਵਾਊਗਾ, ਜਿਨ੍ਹਾਂ ਤੋਂ ਮੈਂ ਲੈਣੇ, ਕੀ ਪ੍ਰਸ਼ਾਸਨ ਉਹ ਵੀ ਮੈਨੂੰ ਪੈਸੇ ਦਵਾਏਗਾ?
ਪ੍ਰਸ਼ਾਸਨ ਦੀ ਤਾਂ ਬਹੁਤ ਵੱਡੀ ਗੱਲ ਆ, ਪ੍ਰਸ਼ਾਸਨ ਦੀ ਤਾਂ ਜ਼ਿੰਮੇਵਾਰੀ ਆ। ਜੇ ਮੇਰੇ ਨਾਲ ਕੋਈ ਧੱਕਾ ਹੋ ਰਿਹਾ, ਮੇਰੇ ਨਾਲ ਖੜਦੇ ਆ, ਤੁਹਾਡੇ ਨਾਲ ਧੱਕਾ ਹੋ ਰਿਹਾ, ਤੁਹਾਡੇ ਨਾਲ ਖੜਦੇ ਆ। ਅਸੀਂ ਤਾਂ ਇਹਨੂੰ ਪਹਿਲੇ ਦਿਨ ਤੋਂ ਹੀ ਕਹਿੰਦੇ ਸੀ, ਪ੍ਰਸ਼ਾਸਨ ਤਾਂ ਹਰ ਬੰਦੇ ਨਾਲ ਖੜਾ ਹੋਵੇ, ਚਾਹੇ ਕੋਈ ਬੰਦਾ ਗਲਤ ਹੈ ਸਹੀ ਆ, ਪ੍ਰਸ਼ਾਸਨ ਨੇ ਸਾਰਿਆਂ ਦਾ ਸੰਵਿਧਾਨ ਦੇ ਅਨੁਸਾਰ, ਕਾਨੂੰਨ ਦੇ ਅਨੁਸਾਰ ਹੱਕ ਦੇਣਾ ਹੀ ਹੁੰਦਾ। ਅਸੀਂ ਇਹਨੂੰ ਕਹਿੰਦੇ ਸੀ, ਮੈਂ ਹਮੇਸ਼ਾ ਹਰ ਇੱਕ ਇੰਟਰਵਿਊ ਦੇ ਵਿੱਚ ਕਿਹਾ ਵੀ ਹੈਪੀ, ਵੀ ਜੇ ਤੈਨੂੰ ਕੋਈ ਬੰਦਾ ਪਰੇਸ਼ਾਨ ਕਰਦਾ, ਤੁਹਾਡੀ ਵੀ ਇੰਟਰਵਿਊ ਵਿੱਚ ਕਿਹਾ, ਅਸੀਂ ਸਾਰੇ ਸ਼ਹਿਰ ਵਾਸੀ ਇਕੱਠੇ ਹੁੰਦੇ ਆ, ਤੂੰ ਸਾਨੂੰ ਦੱਸ, ਅਸੀਂ ਉਹਦੇ ਕੋਲ ਚੱਲਦੇ ਆ। ਇਹ ਹੁਣ ਬੰਦਾ ਇੱਕ ਸੁਸਾਈਡ ਨੋਟ ਲਿਖ ਕੇ ਅੱਜ ਚਲੋ ਕਿਸੇ ਬੰਦੇ ਦੇ ਨਾਲ ਪੇਸ਼ ਹੋ ਗਿਆ। ਆਹ ਬੰਦੇ ਜੀ ਮੈਨੂੰ ਅੱਧੀ ਰਾਤ ਨੂੰ ਫੋਨ ਕਰਦੇ ਆ, ਪਰੇਸ਼ਾਨ ਕਰਦੇ ਆ। ਉਹ ਪਰੇਸ਼ਾਨ ਤੈਨੂੰ ਅੱਧੀ ਰਾਤ ਨੂੰ ਬੰਦਾ ਪੈਸੇ ਦੇਣ ਨੂੰ ਥੋੜੋ ਕਰੂਗਾ, ਤੈਨੂੰ ਕੋਲ ਪੈਸੇ ਲੈਣ ਨੂੰ ਕਰੂਗਾ। ਜੇ ਤੈਨੂੰ ਕਿਸੇ ਬੰਦੇ ਕੋਲੋਂ ਜਾਨ ਮਾਲ ਦਾ ਖਤਰਾ ਸੀ, ਅੱਜ ਤੱਕ ਤਾਂ ਤੂੰ ਕਦੀ ਇਹ ਕੰਮ ਨਾ ਕੀਤਾ।
ਨਹੀਂ, ਉਹ ਕਹਿੰਦਾ ਕਿ ਮੈਨੂੰ ਇੰਨਾ ਪਰੇਸ਼ਾਨ ਕਰਤਾ, ਮੇਰੀ ਫੈਮਿਲੀ ਨੂੰ ਇੰਨਾ ਪਰੇਸ਼ਾਨ ਕਰ ਦਿੱਤਾ ਕਿ ਜਿਹੜਾ ਅਹ, ਜੇ ਰਾਤ ਨੂੰ ਫੋਨ ਕਰਦੇ ਸੀ, ਜੇ ਤਾਂ ਟੇਬਲ ਟਾਕ ਹੁੰਦੀ ਜਾਂ ਬੈਠ ਕੇ ਗੱਲ ਹੁੰਦੀ, ਤਾਂ ਮੈਨੂੰ ਤਾਂ ਹਮੇਸ਼ਾ ਥ੍ਰੈਟ ਮਿਲਦਾ ਸੀ ਕਿ ਤੈਨੂੰ ਮਾਰ ਦਿਆਂਗੇ, ਮਾਰ ਦਿਆਂਗੇ। ਮੈਂ ਆਪਣੀ ਫੈਮਿਲੀ ਦੀ ਜਾਨ ਬਚਾਉਣ ਲਈ ਭੱਜਿਆ ਸੀ।
ਬਿਲਕੁਲ ਗੱਲ ਸਹੀ ਆ, ਉਹ ਜੋ ਕਹਿ ਰਿਹਾ ਉਹ ਸਹੀ ਕਹਿ ਰਿਹਾ। ਮੰਨ ਲਓ ਜੋ ਉਹ ਕਹਿ ਰਿਹਾ ਉਹਦੇ ਹਿਸਾਬ ਨਾਲ ਉਹ ਸਹੀ ਕਹਿ ਰਿਹਾ। ਉਹ ਕਿਸੇ ਗੱਲ ਦੀ ਰਿਕਾਰਡਿੰਗ ਪੇਸ਼ ਕਰ ਦੇਵੇ, ਕੋਈ ਚੈਟਿੰਗ ਪੇਸ਼ ਕਰ ਦੇਵੇ, ਕੋਈ ਕਿਸੇ ਗੱਲ ਦਾ ਗਵਾਹ ਪੇਸ਼ ਕਰ ਦੇਵੇ। ਮੈਂ ਕਹਿੰਦਾ ਅੱਜ ਲਾਹਨਤ ਆ ਲੱਖ ਦੀ ਸਾਡੇ ਤੇ, ਆ ਸਾਰੇ ਸ਼ਹਿਰ ਵਾਸੀਆਂ ਤੇ। ਮੰਨਦੇ ਆ ਸਾਡੇ ਤੇ ਲਾਹਨਤ ਆ? ਅਸੀਂ ਉਸ ਬੰਦੇ ਤੇ ਵਿਸ਼ਵਾਸ ਕੀਤਾ, ਉਸ ਬੰਦੇ ਨੇ ਸਾਡੇ ਵਿਸ਼ਵਾਸ ਦਾ ਕਤਲ ਕੀਤਾ। ਉਹ ਮੈਂ ਤਾਂ ਹਜੇ ਵੀ ਕਹਿੰਦਾ, ਅੱਜ ਦੀ ਮੈਂ ਗੱਲ ਦੱਸਦਾ, ਧੰਨ ਧੰਨ ਛੇਵੇਂ ਪਾਤਸ਼ਾਹ ਸੁਖਚੈਨ ਆਣਾ ਸਾਹਿਬ, ਅੱਜ ਮੈਂ ਤਾਂ ਮੇਰੇ ਘਰ ਦੀ ਸਵੇਰੇ ਗਏ, ਉੱਥੇ ਦੇ ਮਾਨਯੋਗ ਗ੍ਰੰਥੀ ਸਿੰਘ ਕੋਲੋਂ ਅਰਦਾਸ ਕਰਵਾਈ ਪਏ ਮਹਾਰਾਜ। ਉਹ ਕਹਿੰਦੇ ਕਿਹਦੇ ਨਾਂ ਦੀ ਅਰਦਾਸ ਕਰਨੀ ਜੀ? ਇਹ ਗ੍ਰੰਥੀ ਸਿੰਘ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਗੱਲ ਹੋਈ। ਮੈਂ ਕਿਹਾ ਜੀ ਸਮੁੱਚੇ ਫਗਵਾੜੇ ਦੀ ਉਹ ਸੰਗਤ ਦੀ ਜਿਨ੍ਹਾਂ ਦੇ ਨਾਲ ਆਹ ਦੁੱਖ ਦੀ ਘਟਨਾ ਵਾਪਰੀ ਆ। ਤੇ ਅੱਜ ਮੈਨੂੰ ਮੈਂ ਕਹਿੰਦਾ ਮੈਂ ਨਤਮਸਤਕ ਹੁੰਨਾ ਛੇਵੇਂ ਪਾਤਸ਼ਾਹੀ ਗੁਰਦੁਆਰਾ ਦੇ ਚਰਨ ਛੋਹ ਨੂੰ। ਉੱਥੇ ਹੀ ਅੱਜ ਮੈਨੂੰ ਪਤਾ ਲੱਗਾ ਇਹਦੀ ਪ੍ਰੈਸ ਕਾਨਫਰੰਸ ਉੱਥੇ ਹੋਈ। ਮਹਾਰਾਜ ਇਹਨੂੰ ਆਪਣੇ ਦਰ ਤੇ ਲੈ ਕੇ ਆਏ। ਇਹ ਮੈਂ ਇਹ ਕਹਿੰਦਾ, ਇਹ ਕਹਿੰਦਾ ਨਾ ਸਬੂਤ, ਉਹ ਯਾਰ ਜਿਨ੍ਹਾਂ ਦੇ ਕੋਲ ਕੋਈ ਸਬੂਤ ਨਹੀਂ ਜਾਂ ਕੁਛ ਨਹੀਂ, ਤੇਰੇ ਮੂੰਹ ਨਾਲ ਕਹਿਣਾ ਸਬੂਤ ਆ। ਇਹ ਕਹਿੰਦਾ ਜੀ ਜਿਹਨੇ ਦਸ ਹਜ਼ਾਰ ਰੁਪਈਆ ਦੇਣਾ, ਠੀਕ ਆ ਨਾ, ਉਹ ਦਸ ਲੱਖ ਮੰਗਦਾ। ਉਹ ਸ਼ੁਕਰ ਆ ਲਾਹਨਤੀਆ ਤੂੰ ਦਸ ਹਜ਼ਾਰ ਹੀ ਮੰਨਿਆ, ਸਾਨੂੰ ਤੇਰੇ ਤੋਂ ਇਸ ਗੱਲ ਦੀ ਆਸ ਨਹੀਂ। ਰਹੀ ਗੱਲ ਤੂੰ ਕਹਿੰਦਾ ਮਰਨਾ, ਉਹ ਲਿਖ ਕੇ ਮਰਨ ਵਾਲੇ ਮਰਨ ਵਾਲੇ ਨਹੀਂ ਹੁੰਦੇ। ਇੱਥੇ ਸ਼ਾਇਦ ਕਿੰਨੀਆਂ ਮੌਤਾਂ ਤੇਰੇ ਸਿਰ ਤੇ ਚੜ੍ਹ ਕੇ ਹੋਣੀਆਂ। ਮਰਨ ਨੂੰ ਮਨਜ਼ੂਰ ਆ ਤੁਸੀਂ? ਹਾਂਜੀ। ਮਰਾਂਗੇ, ਹੈਪੀ ਦੇ ਸਿਰ ਤੇ ਚੜ੍ਹ ਕੇ ਮਰਾਂਗੇ। ਹਾਏ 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 ਹਾਏ। ਔਰ ਮੈਂ ਇੱਕ ਗੱਲ ਕਹਿਣਾ, ਇਹਦੇ ਵਿੱਚ ਕੋਈ ਫਸਟ ਪਾਰਟੀ ਥਰਡ ਪਾਰਟੀ ਕਿਸੇ ਦਾ ਕੋਈ ਐਦਾਂ ਨਾ ਹੋਵੇ ਵੀ ਕਿਸੇ ਨੂੰ ਦਰਕਨਾਰ ਕੀਤਾ ਜਾਵੇ, ਕਿਸੇ ਨੂੰ ਦਬਾਇਆ ਜਾਵੇ। ਮੰਦਾ ਚੰਗਾ ਆਪਣਾ ਆਪੇ ਹੀ ਕੀਤਾ ਪਾਉਣਾ। ਮੈਂ ਕਿਸੇ ਹੋਰ ਦਾ ਨਹੀਂ, ਮੈਂ ਆਪਣੇ ਬੱਚੇ ਲੈ ਕੇ ਕੇਸੀ ਇਸ਼ਨਾਨ ਕਰਕੇ ਮੈਂ ਧੰਨ ਗੁਰੂ ਗ੍ਰੰਥ ਸਾਹਿਬ ਸਿਰ ਤੇ ਚੱਕ ਕੇ ਕਹਿ ਦਿੰਦਾ, ਹੈਪੀ ਮੇਰਾ ਸਾਢੇ ਅੱਠ ਲੱਖ ਰੁਪਈਆ। ਬਸਰਾ ਸਾਹਿਬ ਤੁਸੀਂ ਮੈਨੂੰ ਜਾਣਦੇ ਆ ਯਾਰ, ਅਸੀਂ ਕਿਹੜੇ ਲਫ਼ਜ਼ਾਂ ਦੇ ਨਾਲ ਆਪਣੇ ਆਪ ਨੂੰ ਯਾਰ ਸੱਚਾ ਕਰੀਏ? ਇਸ ਬੰਦੇ ਨੂੰ ਅਸੀਂ ਯਾਰ ਕੀ ਨਹੀਂ ਕਿਹਾ। ਅੱਜ ਇਹਨੇ ਇਸ ਸ਼ਹਿਰ ਦੇ ਵਿੱਚ ਆਪਣੀ ਪੇਸ਼ੀ ਕਿੱਦਾਂ ਕਰਾਈ, ਕਿਸ ਹਿਸਾਬ ਨਾਲ ਕਰਾਈ, ਸਾਨੂੰ ਡਰ ਆ ਇਸ ਸ਼ਹਿਰ ਦਾ ਮਾਹੌਲ ਨਾ ਖਰਾਬ ਹੋਵੇ।
ਭਾਜੀ ਉਹ ਕਹਿੰਦਾ ਉਹਨੇ ਮੇਰਾ ਨਾਂ ਲਿਖਾਇਆ, ਕਹਿੰਦਾ ਕਿ ਮੈਂ ਇਹਦੇ ਕੋਲ ਤੰਗ ਆ, ਪਰ ਉਹਦੇ ਭਤੀਜੇ ਦੀ ਰਿਕਾਰਡਿੰਗ ਆ ਮੇਰੇ ਤੋਂ WhatsApp ਦੀ।
ਮੈਂ
ਉਹ ਮੰਨਿਆ ਕਿ ਤੂੰ ਸੁਮਿਤ ਵਰਮਾ ਬੋਲਦਾ? ਮੈਂ ਕਿਹਾ ਹਾਂਜੀ ਸੁਮਿਤ ਵਰਮਾ ਬੋਲਦਾ। ਉਹ ਕਹਿੰਦਾ ਮੈਂ ਤੇਰੇ ਮੈਨੂੰ ਪਤਾ ਪੈਸੇ ਦੇਣੇ ਆ ਅਸੀਂ। ਉਹ ਮੰਨਿਆ, ਉਹਦਾ ਭਤੀਜਾ ਵੀ ਮੰਨਿਆ। ਹੁਣ ਕਹਿੰਦਾ ਕਿ ਮੈਨੂੰ ਤੰਗ ਕਰਦਾ ਸੀ।
ਨਹੀਂ ਨਹੀਂ, ਉਹ ਕਹਿੰਦਾ ਪੈਸੇ ਦੇਣੇ ਆ
ਇਹ
ਹਾਂ, ਭਾਈ ਤੰਗ ਕੀਤਾ ਜਾ ਰਿਹਾ।
ਲੇਕਿਨ ਤੰਗ ਕੀਤਾ ਜਾ ਰਿਹਾ।
ਦੇਖੋ ਕਾਲ ਰਿਕਾਰਡਿੰਗ ਦਿਖਾ ਕੇ ਦੇਖੋ ਕਿਹਦੇ ਫੋਨ ਤੇ ਲਾ ਰਹੇ ਆ।
ਇੱਕ ਗੱਲ ਬਸਰਾ ਸਾਹਿਬ ਮੈਂ ਕਹਿਣਾ, ਸਾਰੇ ਜਾਣੇ ਮੇਰੇ ਨਾਲ ਸ਼ਾਇਦ ਸਹਿਮਤੀ ਪ੍ਰਗਟਾਉਣ, ਇਹ ਕਿਤੇ ਭੱਜਿਆ ਨਹੀਂ ਸੀ, ਇਹ ਲੁਕਾਇਆ ਗਿਆ ਸੀ, ਇਹ ਸਾਰੇ ਫਗਵਾੜੇ ਨੂੰ ਬੇਵਕੂਫ ਬਣਾਇਆ ਗਿਆ ਸੀ।
ਨਹੀਂ, ਕਿਹਨੇ ਲੁਕਾਇਆ ਸੀ?
ਕੋਈ ਸ਼ਾਤਰ ਇਨਸਾਨ ਹੋਣਗੇ, ਸਾਨੂੰ ਕੀ ਪਤਾ, ਇਹ ਪ੍ਰਸ਼ਾਸਨ ਪਤਾ ਲਵਾਵੇ, ਇਹ ਪ੍ਰਸ਼ਾਸਨ ਪਤਾ ਲਵਾਵੇ ਨਾ।
ਨਹੀਂ ਫੇਰ ਵੀ ਕੌਣ?
ਪਤਾ ਹੁੰਦਾ ਸਾਰਾ ਕੁਝ। ਸਾਨੂੰ ਮੈਡਮ ਵੀ ਕਹਿ ਰਹੇ ਸੀ ਵੀ ਕੋਈ ਨਾ ਫਿਕਰ ਨਾ।
ਹੁਣ ਉਹਦੀ ਗ੍ਰਿਫਤਾਰੀ ਤੋਂ ਬਾਅਦ ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਅਸੀਂ ਸਾਡੀ ਪ੍ਰਸ਼ਾਸਨ ਤੋਂ ਇਹੀ ਮੰਗ ਆ ਵੀ ਇਹਦੀ ਕੋਈ ਵਧੀਆ ਇਹਦੀ ਸੈੱਟ ਬਣਾਈ ਜਾਵੇ ਔਰ ਜ਼ਿੰਮੇਵਾਰ ਵਿਅਕਤੀ ਇਹਦੇ ਵਿੱਚ ਪਾ ਕੇ, ਮੇਰੀ ਗੱਲ ਸੁਣੋ, ਇਸ ਗੱਲ ਦਾ ਫੈਸਲਾ ਕਰਾਇਆ ਜਾਵੇ।
ਸਾਹਮਣੇ ਬਿਠਾ ਕੇ ਇਹ ਸਨ ਉਹ ਪੀੜਤ ਜਿਨ੍ਹਾਂ ਦੀਆਂ ਕਮੇਟੀਆਂ ਦੇ ਪੈਸੇ ਲੈ ਕੇ ਹੈਪੀ ਤੋਂ ਇਲਜ਼ਾਮ ਲੱਗ ਰਿਹਾ ਹੈ ਕਿ ਉਹ ਲੈ ਕੇ ਗਿਆ ਹੈ ਤੇ ਦੌੜ ਗਿਆ ਆ। ਉਸ ਦਾ ਕਹਿਣਾ ਹੈ ਕਿ ਬਹੁਤ ਥੋੜੇ ਪੈਸੇ ਉਹ ਦੇਣਦਾਰੀ ਸੀ, ਲੇਕਿਨ ਲੱਖਾਂ ਕਰੋੜਾਂ ਦੇ ਵਿੱਚ ਕਰ ਦਿੱਤੇ ਗਏ, ਕਰੋੜਾਂ ਵਿੱਚ ਉਹ ਅ, ਦੂਜੀ ਨਹੀਂ ਸੀ। ਅੱਜ ਹੈਪੀ ਜਿਹੜਾ ਪ੍ਰਸ਼ਾਸਨ ਦੇ ਅੱਗੇ ਪੇਸ਼ ਹੋਏਗਾ। ਹੁਣ ਦੇਖਣਾ ਹੋਏਗਾ ਕਿ ਪ੍ਰਸ਼ਾਸਨ ਕਿਸ ਤਰੀਕੇ ਨਾਲ ਉਸ ਤੇ ਕਾਰਵਾਈ ਕਰਦਾ ਤੇ ਜਿਹੜੇ ਪੀੜਤ ਇਨਸਾਨ ਨੇ ਉਹਨਾਂ ਨੂੰ ਕਿਸ ਤਰੀਕੇ ਨਾਲ ਉਹਨਾਂ ਦੇ ਪੈਸੇ ਦੀ ਹੈ ਜਿਹੜੀ ਹੈ ਰਿਕਵਰੀ ਕਰਾਉਂਦਾ। ਕੈਮਰਾਮੈਨ ਰਾਣਾ ਦੇ ਨਾਲ ਹਰਮਿੰਦਰ ਸਿੰਘ ਬਸਰਾ, ਲਿਵਿੰਗ ਇੰਡੀਆ, ਫਗਵਾੜਾ।